ਹਾਂ ਭਾਈ, ਬਾਬਾ ਕਹਿੰਦਾ ਕੀ ਆ ਬਾਲਕ ਦੇ ਦਰਬਾਰ ਚ ਐਸਾ ਹੁਕਮ ਆ ਗਿਆ। ਜਾ ਬਾਬਾ ਕਹਿੰਦਾ ਅੰਨ ਪਾਣੀ ਲਾਤਾ। ਬਾਬਾ ਕਹਿੰਦਾ ਤੁਰ ਦਰਗਾਹ ਮਨਜ਼ੂਰ ਆ। ਬਾਬਾ ਕਹਿੰਦਾ ਕੀ ਆ, ਜਾ ਤੁਸੀਂ ਅੱਜ ਤੋਂ ਬਾਅਦ ਤਰ ਗਏ, ਤੁਸੀਂ ਤਰ ਗਏ। ਬਾਬਾ ਕਹਿੰਦਾ ਕੀ ਆ, ਤੁਹਾਡੇ ਨਾਲ ਕੁਲਾਂ ਵੀ ਤਰ ਗਈਆਂ। ਤੇ ਕਹਿੰਦਾ ਕੋਟਲੇ ਵਾਲੀ ਸਰਕਾਰ ਦਾ
One two three four start.
ਜਾ ਬਾਬਾ ਕਹਿੰਦਾ ਜੈ ਜੈਕਾਰਾ ਦੇ ਬੇੜੇ ਪਾਰ ਆ। ਬਾਬਾ ਕਹਿੰਦਾ ਕੀ ਆ, ਭਰੇ ਖਜ਼ਾਨੇ ਲੁੱਟੋਗੇ। ਜਾ ਬਾਬਾ ਕਹਿੰਦਾ ਐ ਤਰੂ ਜਿਵੇਂ ਪਾਣੀ ਚ ਗੁਲਾਬ ਦਾ ਫੁੱਲ ਤਰਦਾ। ਜਾ ਬਾਬਾ ਕਹਿੰਦਾ ਕੀ ਆ, ਅੱਜ ਬਾਬਾ ਕਹਿੰਦਾ ਕੀ ਓਏ, ਦਿਲ ਫੜਕ ਫੜ ਵੱਜਦਾ ਸੀ ਵੀ ਬਾਬਾ ਪੈਸੇ ਨਹੀਂ, ਅਸੀਂ ਤਾਂ ਅੱਗੇ ਟਾਈਮ ਪਾਉਨੇ ਆ। ਕਹਿੰਦੇ ਸੀ ਜਾ ਬਾਬੇ ਦਾ ਵਚਨ ਹੋਇਆ ਸੀ, ਦੀਵਾਨ ਰੱਖਤਾ ਤੇ ਜਾ ਬਾਬਾ ਕਹਿੰਦਾ ਆਪੇ ਹੀ ਸਾਰਾ ਕੁਝ ਕਰ ਦੂੰਗਾ। ਬਾਬਾ ਕਹਿੰਦਾ ਕੀ ਓਏ, ਅੱਜ ਪੰਡਾਲ ਲੱਗਿਆ ਪਿਆ, ਹੋ ਗਈ ਗੱਲ। ਤੇ ਕਹਿੰਦਾ ਕੋਟਲੇ ਵਾਲੀ ਸਰਕਾਰ ਦਾ ਚੱਲ ਕਰਾਂ।
One two three four start.
ਬਾਬਾ ਕਹਿੰਦਾ ਕੀ ਓਏ, ਜਾ ਤੁਹਾਡੇ ਮਨ ਦੀ ਇੱਛਾ। ਜਾ ਬਾਬਾ ਕਹਿੰਦਾ ਸਵਾ ਦੋ ਮਹੀਨੇ ਦੇ ਵਿੱਚ ਪੂਰੀ ਕਰੂੰਗਾ। ਜਾ ਬਾਬਾ ਕਹਿੰਦਾ ਕੀ ਓਏ, ਤਲੀ ਤੇ ਸਰੋਂ ਜਮਾਈ ਵਿਖਾਤੀ। ਬਾਬਾ ਕਹਿੰਦਾ ਕੀ ਓਏ, ਉਹ ਚਮਤਕਾਰ ਕਰਤਾ ਜਿਹੜਾ ਦੁਨੀਆ ਨੇ ਨਾ ਕਰਤੀ, ਹੋ ਗਿਆ। ਜਾ ਬਾਬਾ ਕਹਿੰਦਾ ਜੈ ਜੈਕਾਰ ਦੇ ਬੇੜੇ ਪਾਰ। ਜਾ ਬਾਬਾ ਕਹਿੰਦਾ ਕੀ ਓਏ, ਜਿਹੜਾ ਤੁਹਾਡਾ ਕੰਮ ਆ ਸਵਾ ਦੋ ਮਹੀਨੇ ਦੇ ਵਿੱਚ ਕੰਮ ਪੂਰਾ ਹੋ ਜਾਊਗਾ। ਮੱਥਾ ਟੇਕ ਕੇ ਬਹਿ ਜਾਓ ਭਾਈ, ਜੋ ਹੁਕਮ ਆਇਆ ਬਾਬੇ ਦਾ।
ਹਾਂ ਭਾਈ ਓਏ, ਬਾਬੇ ਦਾ ਦਰਬਾਰ ਸਜਾਤਾ। ਜਾ ਬਾਬਾ ਕਹਿੰਦਾ ਤਰ ਤਰ ਭੁੱਲਣਗੇ।
ਧੰਨਵਾਦ।
ਬਾਬਾ ਕਹਿੰਦਾ ਕੀ ਓਏ, ਬਾਬਾ ਕਹਿੰਦਾ ਕੀ ਓਏ, ਬਾਪੂ ਦਾ ਹੁਕਮ ਆ ਗਿਆ ਵੀ ਬਹੁਤ ਪੁੱਛਾਂ ਨਾ ਲੈ ਲੈ ਕੇ ਕੱਢਣੀਆਂ ਨਹੀਂ, ਸਵੇਰ ਨੂੰ ਖੁੰਡਾ ਤਿਆਰ ਦਾ ਦੋ ਦਾ ਕੱਢਣੀਆਂ ਹੀ ਕੱਢਣੀਆਂ। ਚੱਲ
One two three four start. ਗੱਦੀ ਉੱਤੇ ਆਵੇ ਬਜ਼ੁਰਗ ਫਿਰਦਾ ਲਹਿਰ ਬਣਾਉਂਦਾ, ਚੇਲਾ ਸੰਬੂ ਬਾਬੇ ਦਾ ਆ ਵੇਖ ਪਟਾਕੇ ਪਾਉਂਦਾ, ਆ ਚੇਲਾ ਸੰਬੂ ਬਾਬੇ ਦਾ ਆ ਵੇਖ ਪਟਾਕੇ ਪਾਉਂਦਾ ਏ।
ਬਾਬਾ ਕਹਿੰਦਾ ਕੀ ਓਏ, ਮੈਨੂੰ ਨਹੀਂ ਪਤਾ ਬਾਬੇ ਦੀ ਆਵਾਜ਼ ਆਈ ਆ। ਨਾ ਹੋਵੇ ਪਰਮਜੀਤ, ਘਰ ਬਾਰੇ ਪੁੱਛਣਾ ਤਾਂ ਗੱਦੀ ਦਾ ਰੌਲਾ।
ਪਰਮਜੀਤ ਨਾਮ ਹੋਵੇ ਬਈ, ਘਰ ਬਾਰੇ ਪੁੱਛਣਾ, ਗੱਦੀ ਦਾ ਰੌਲਾ ਹੋਵੇ।
ਘਰ ਚੋਂ ਨਾ ਹੋਵੇ ਪਰਮਜੀਤ, ਪਰਮਜੀਤ, ਪਰਮਜੀਤ।
One two three four start.
ਦੇਖ ਭੈਣੇ, ਨਾ ਤੂੰ ਮੈਨੂੰ ਜਾਣਦੀ ਤੇ ਨਾ ਜਾਣਦਾ ਮੈਂ। ਬਾਬੇ ਦੀ ਆਵਾਜ਼ ਆਈ ਸੀ ਤੇ ਨਾ ਲੈ ਕੇ ਪੁੱਛਾ ਕੱਢਣੀ ਆ। ਬਾਬਾ ਕਹਿੰਦਾ ਕੀ ਓਏ, ਘਰ ਬਾਰੇ ਪੁੱਛਣਾ ਤੇ ਗੱਦੀ ਦਾ ਰੌਲਾ ਵਿੱਚ। ਘਰ ਬਾਰੇ ਪੁੱਛਣਾ, ਘਰ ਵਾਲੇ ਬਾਰੇ ਪੁੱਛਣਾ, ਉਹਦੇ ਬਾਰੇ ਪੁੱਛਣਾ। ਚੱਲ
One two three four start.
ਹਲ ਆ ਭੈਣ ਮੇਰੀ ਏ, ਜੋ ਗੱਲ ਹੋਵੇ ਹਾਂ ਗੱਲ ਕਰੀ ਠੋਕ ਕੇ, ਠੀਕ ਆ? ਕੋਈ ਹੱਸ ਕੇ ਗੱਲ ਨਹੀਂ ਕਰਨੀ, ਗੱਲ ਕਰੀ ਠੋਕ ਕੇ, ਹਾਂ ਚ ਹਾਂ, ਨਾ ਚ ਨਾ, ਸਪਸ਼ਟ ਨਾ, ਠੀਕ ਹੈ? ਬਾਬਾ ਕਹਿੰਦਾ ਕੀ ਓਏ, ਬਾਬੇ ਖੇਤਪਾਲ ਨੂੰ ਮੰਨਦੇ ਹੋ?
ਹਾਂਜੀ।
ਬਾਬੇ ਲੱਖ ਦਾ ਦੇ ਪੀਰ ਨੂੰ, ਕੋਟਲੇ ਵਾਲੇ ਪੀਰ ਨੂੰ
ਹਾਂਜੀ। ਹਾਂਜੀ।
ਮੰਨਦੇ ਆ ਨਾ ਪੱਕਾ? ਮਾਤਾ ਕਾਲਕਾ ਆ ਗਈ, ਇਹਨੂੰ ਵੀ ਮੰਨਦੇ ਹੋ? ਨਾਲ ਕੌਣ ਆਇਆ ਭਾਈ ਗੁੱਡੀ ਦੇ?
ਨਹੀਂ ਮੰਨਦੇ। ਬਹੁਤ ਸੱਪਾਂ।
ਬਾਬੇ ਖੇਤਪਾਲ ਨੂੰ ਮੰਨਦੇ ਆ, ਮਾਤਾ ਕਾਲਕਾ ਨੂੰ ਮੰਨਦੇ ਆ?
ਕਾਲਕਾਂ ਤੋਂ ਨਹੀਂ ਮੰਨਦੇ ਜੀ। ਹਾਂਜੀ, ਨਹੀਂ ਮੰਨਦੇ, ਬਾਬੇ ਖੇਤਰਪਾਲ ਨੂੰ ਮੰਨਦੇ।
ਨਹੀਂ ਮੰਨਦੇ?
ਹਾਂਜੀ।
ਚੱਲ ਬਾਬਾ।
ਵਨ। ਉਹ ਚੱਲੇ ਤੇਰੀ ਪੌਣ ਬਾਬਾ ਚੱਲੋ ਹਮਾਰੀਆਂ ਹੋਈ ਗੋਲ ਗੱਲਾਂ ਬਾਬਾ ਵੇ ਤੇਰੀਆਂ ਤੇਰੀਆਂ। ਆਈ।
ਬਾਬਾ ਕਹਿੰਦਾ ਕੀ ਓਏ, ਮੈਨੂੰ ਨਹੀਂ ਪਤਾ ਬਾਬੇ ਦਾ ਚਾਨਣ ਆਇਆ, ਘਰ ਤੁਹਾਡਾ ਖੂਈਆਂ ਵਾਲੀ ਸਰਵਰ ਸਾਈਡ ਆ, ਉਹ ਦਰਿਆ ਚੱਲ।
ਉਹ ਚੱਲੇ ਤੇਰੀ ਪੌਣ ਬਾਬਾ ਚੱਲੋ।
ਬਾਬਾ ਕਹਿੰਦਾ ਕੀ ਓਏ, ਗੱਲ ਦੱਸੀ ਸੱਚ ਠੋਕ ਕੇ ਕਰੀ। ਬਾਬਾ ਕਹਿੰਦਾ ਕੀ ਓਏ, ਕਰਜ਼ੇ ਵਾਂਗੂ ਕਰਜ਼ਾ ਚੜਾ ਪਿਆ, ਦਿਮਾਗ ਤੇ ਟੈਨਸ਼ਨ ਰਹਿੰਦੀ ਆ, ਦਿਮਾਗ ਖਰਾਬ ਰਹਿੰਦਾ, ਸੋਚਦੇ ਕੀ ਆ ਤੇ ਬਣਦਾ ਕੀ ਆ, ਕੋਈ ਬਰਕਤ ਨਹੀਂ ਤੇ ਕੋਈ ਵਾਧਾ ਨਹੀਂ, ਨੁਕਸਾਨ ਵਾਂਗੂ ਨੁਕਸਾਨ ਹੁੰਦਾ ਰਹਿੰਦਾ।
ਹਾਂਜੀ। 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 ਐਵੇਂ। ਨਹੀਂ ਜੀ। ਹਾਂਜੀ।
ਬਾਬਾ ਕਹਿੰਦਾ ਕੀ ਓਏ, ਜੇ ਉਹ ਕੰਮ ਸਿੱਧਾ ਕਰਦਾ ਪੁੱਠਾ ਪੈਂਦਾ।
ਹਾਂਜੀ।
ਬਾਬਾ ਕਹਿੰਦਾ ਕੀ ਓਏ, ਕੋਈ ਡਰਾਈਵਰੀ ਕੌਣ ਕਰਦਾ ਸੀ?
ਡਰਾਈਵਰ ਆਪ ਕਰਦੇ ਸੀ।
ਗੱਡੀ ਕਿੰਨ- ਗੱਡੀ ਰੱਖਦੇ ਜੀ?
ਹਾਂਜੀ।
ਬਾਬਾ ਕਹਿੰਦਾ ਕੀ ਓਏ, ਗੱਡੀ ਵੱਜੀ ਦਰਖਤ ਦੇ ਵਿੱਚ, ਸਾਰੀ ਤਬਾਹ ਹੋ ਗਈ।
ਹਾਂਜੀ। ਹਾਂਜੀ। ਹਾਂਜੀ।
ਕਿਆ ਚਲਾ।
ਹਾਂਜੀ।
ਚੱਲੇ ਤੇਰੀ ਪੌਣ ਬਾਬਾ ਚੱਲੋ ਹੋਵੇ।
ਬਾਬਾ ਕਹਿੰਦਾ ਕੀ ਆ, ਦਿਮਾਗ ਟੈਨਸ਼ਨ ਨਾਲ ਹੀ ਭਰਿਆ ਰਹਿੰਦਾ, ਕੱਲਾ ਬਾਬਾ ਰੋਂਦਾ, ਕੌਣ ਰੋਂਦਾ?
ਹਾਂਜੀ।
ਪੇਟੀ ਤੇ ਬੈੱਡ ਦੀ ਚੁੰਡ ਨਾਲ ਕੌਣ ਰੋਂਦਾ? ਸੱਚ ਦੱਸੀ।
ਹਾਂਜੀ, ਸੱਚ ਹੈ ਜੀ।
ਰੋਨੇ ਆ?
ਹਾਂਜੀ।
ਖੁੱਲ ਕੇ ਗੱਲ ਕਰ। ਚੱਲ ਬਾਬਾ।
ਹਾਂਜੀ।
ਉਹ ਚੱਲੇ ਤੇਰੀ ਪੌਣ ਬਾਬਾ ਚੱਲੋ ਹਮਾਰੀਆਂ ਹੋਈ ਗੋਲ ਗੱਲਾਂ ਬਾਬਾ ਵੇ ਤੇਰੀਆਂ। ਕੱਦੂ ਆਪ ਪੁੱਛਦਾ ਫਿਰ ਵਾਲਾ ਬਣਾਉਣਾ ਹੋ ਚੇਲਾ ਸ਼ੰਭੂ ਬਾਬੇ ਦਾ ਆਪ ਪਟਾਕੇ ਪਾਉਂਦਾ, ਚੇਲਾ ਸੰਬੂ ਬਾਬੇ ਦਾ ਆਓ ਵੇਖ ਪਟਾਕੇ ਪਾਉਂਦਾ।
ਬਾਬਾ ਕਹਿੰਦਾ ਕੀ ਓਏ, ਵਿਆਹ ਸ਼ਾਦੀ ਇਕੱਠ ਵੱਟ ਮੇਲੇ ਵਿਖਦੇ ਆ, ਕਿਹਨੂੰ ਵਿਖਦੇ ਆ?
ਹਾਂਜੀ, ਮੇਰੇ ਘਰ ਹਾਂਜੀ।
ਬੁਰੇ ਬੁਰੇ ਖਿਆਲ ਆਉਂਦੇ ਆ, ਦਬਾਅ ਵਾਂਗੂ ਦਬਾਅ ਪੈਂਦਾ।
ਹਾਂਜੀ।
ਬਾਬਾ ਕਹਿੰਦਾ ਕੀ ਓਏ, ਲੱਤ 'ਚ ਤੇ ਵੱਖੀ 'ਚ ਦਰਦ ਹੁੰਦਾ ਹੁੰਦਾ?
ਹਾਂਜੀ।
ਬਾਬਾ ਕਹਿੰਦਾ ਕੀ ਆ, ਕੜਾਲ ਵਾਂਗੂ ਕੜਾਲ ਪੈਂਦਾ ਸਰੀਰ 'ਚ, ਕਿਹਦੇ ਪੈਂਦੇ ਆ?
ਹਾਂਜੀ। ਕਾ ਮੇਰੇ ਹਸਬੈਂਡ ਹੈਗੇ।
ਤੁਹਾਡੇ ਘਰ ਵਾਲੇ ਦੇ ਪੈਂਦੇ ਆ?
ਹਾਂਜੀ।
ਬਾਬਾ ਕਹਿੰਦਾ ਕੀ ਓਏ, ਚੱਕਰ ਖਾ ਕੇ ਕੌਣ ਡਿੱਗ ਜਾਂਦਾ? ਚੱਕਰ ਕਿਹਨੂੰ ਆਉਂਦਾ ਜੀ?
ਚੱਕਰ ਤਾਂ ਬਾਬਾ ਜੀ ਪਤਾ ਹੀ ਨਹੀਂ ਬਾਬਾ ਜੀ।
ਚੱਕਰ ਘਬਰਾਹਟ ਕਿਹਨੂੰ ਚੜਦੇ ਆ?
ਮਾਰੇ ਕੋਈ ਘਬਰਾਹਟ ਤਾਂ ਹੁੰਦੀ।
ਤੁਹਾਨੂੰ ਹੁੰਦੀ ਆ?
ਹਾਂਜੀ।
ਚੱਲ ਬਾਬਾ।
ਤੂੰ ਹੀ ਸਾਡਾ, ਤੂੰ ਹੀ ਸਾਡਾ ਬਾਬਾ, ਤੂੰ ਹੀ ਸਾਡਾ, ਤੂੰ ਹੀ ਸਾਡਾ ਬਾਬਾ, ਬਾਬੇ ਆਵੇ ਸਾਡੇ ਵਾਸਤੇ ਤੂੰ ਕਰਨਾ ਵਾਲਾ। ਗੱਦੀ ਤੇ ਗੱਦੀ ਤੇ ਬਾਲਾ ਨਾ ਖੇਡਦਾ, ਜਿਹਨੂੰ ਕਹਿੰਦੇ ਨੇ ਕੋਟਲੇ ਵਾਲਾ। ਗੱਦੀ ਤੇ ਗੱਦੀ ਤੇ ਬਾਲਾ ਨਾ ਖੇਡਦਾ, ਜਿਹਨੂੰ ਕਹਿੰਦੇ ਨੇ ਕੋਟਲੇ ਵਾਲਾ ਏ।
ਨਾ ਦੱਸੀ ਭੈਣੇ ਬਾਬੇ ਦੇ ਆਏ ਆ। ਅਸ਼ੋਕ ਜਾਂ ਕ੍ਰਿਸ਼ਨ ਨਾ ਕਿਹਦਾ ਤੁਹਾਡੇ? ਬੋਲੋ। ਤੂੰ ਦੱਸ ਮਾਤਾ।
ਨਹੀਂ ਸਾਪੇ ਦਾ ਨਹੀਂ ਸ਼ੋਕ।
ਚੁੱਪ। ਤੁਸੀਂ ਕੀ ਲੱਗਦੇ ਆ? ਅਸ਼ੋਕ ਕਿਹਦਾ ਨਾਂ?
ਹਾਂਜੀ, ਚਾਚਾ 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 ਰਿਸ਼ਤੇਦਾਰਾਂ ਚ ਹੈਗਾ ਸੀ।
ਕਿਹਦਾ ਨਾਂ? ਬਾਬੇ ਸ਼ੰਭੂ ਦਾ ਚੇਲਾ ਨਾ, ਗਲਤ ਨਹੀਂ ਹੋ ਸਕਦਾ। ਚੱਲ ਬਾਬਾ।
ਇੱਕ ਦੋ ਤਿੰਨ ਚੱਕੋ।
ਇੱਕ ਭੈਣੇ ਗੱਲ ਹੋਰ ਦੱਸੀ। ਬਾਬਾ ਕਹਿੰਦਾ ਕੀ ਓਏ, ਦੋ ਵਿਆਹ ਕਿਹਦੇ ਹੋਏ ਆ? ਕਿਹਦੇ ਹੋਏ ਆ ਦੋ ਵਿਆਹ?
ਹਾਂਜੀ।
ਦੋ ਸ਼ਾਦੀ ਕਿਸ ਕਿਹਦੀ ਹੋਈ ਆ?
ਮੇਰੇ ਘਰ ਵਾਲੇ, ਮੇਰੇ ਹਸਬੈਂਡ।
ਕਿਹਦੀ ਹੋਈ ਆ?
ਹਸਬੈਂਡ ਦੀ ਹੋਈ।
ਖੁੱਲ ਕੇ ਗੱਲ ਕਰ, ਪੁੱਛਦਾ ਸਵਾਦ ਨਹੀਂ ਆਉਂਦਾ ਸਾਨੂੰ ਕੱਢਣ ਦਾ। ਕਿਹਦੀ ਹੋਈ ਆ ਦੋ ਸ਼ਾਦੀ?
ਹਾਂਜੀ।
ਘਰ ਵਾਲੇ ਦੀ ਹੋਈ ਆ?
ਹਾਂਜੀ।
ਚੱਲ ਆ ਛੇੜ ਸ਼ਾਮੋ ਨੂੰ।
ਧੰਨ ਬਾਬਾ।
ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਨਾਂ ਲਿਖਿਆ ਸ਼ਾਮ ਗੁਰਮੋੜੀ। ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਨਾਂ ਲਿਖਿਆ ਸ਼ਾਮ ਗੁਰਮੋੜੀ। ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਨਾਂ ਲਿਖਿਆ ਸ਼ਾਮ ਗੁਰਮੋੜੀ।
ਬਾਬਾ ਕਹਿੰਦਾ ਕੀ ਓਏ, ਮਰਜ਼ੀ ਨਾਲ ਵਿਆਹ ਕਿਹਨੇ ਕਰਾਇਆ ਸੀ?
ਅੱਛਾ।
ਕਿਹਨੇ ਕਰਾਇਆ ਸੀ?
ਹਾਂ ਮੈਂ
ਕਿਹਨੇ ਕਰਾਇਆ ਸੀ?
ਆਪਣਾ ਮੈਂ।
ਸੁਣਦਾ ਨਹੀਂ, ਫੇਰ ਬੋਲ।
ਹਾਂਜੀ।
ਕਿਹਨੇ ਕਰਾਇਆ ਸੀ?
ਮੈਂ ਹੀ ਕਰਾਇਆ।
ਤੂੰ ਹੀ ਕਰਾਇਆ ਸੀ?
ਹਾਂਜੀ।
ਬਾਬਾ ਕਹਿੰਦਾ ਕੀ ਓਏ, ਬੱਚਾ ਹੋ ਕੇ ਕਿਹਦੇ ਕੋਲ ਗੁਜ਼ਰ ਗਿਆ? ਬੋਲੋ। ਜਵਾਕ ਹੋ ਕੇ ਕਿਹਦੇ ਕੋਲੇ ਗੁਜ਼ਰ ਗਿਆ? ਤੁਹਾਡੇ ਹੀ ਪਰਿਵਾਰ ਚੋਂ ਹੈਗੀ ਆ ਗੱਲ, ਸੋਚ ਲਾ, ਫੇਰ ਸੋਚ ਲਾ, ਲੈ ਆਉਂ।
ਦੀਦੀ।
ਬਾਬਾ ਕਹਿੰਦਾ ਕੀ ਓਏ, ਐਕਸੀਡੈਂਟ ਨਾਲ ਮੌਤ ਕਿਹਦੀ ਹੋਈ ਆ?
ਉਹ ਦਾਦਾ ਪੁੱਤ।
ਦਾਦਾ ਦਾਦੀ।
ਹਾਂਜੀ।
ਚੱਲ ਓਏ।
ਉਹ ਨਹੀਂ ਸੌ ਕਰੀਆਂ ਹੀ ਹੋ ਰਿਹਾ ਆਈ। ਆਈ।
ਬਾਬਾ ਕਹਿੰਦਾ ਕੀ ਓਏ, ਕੋਈ ਬਰਕਤ ਨਹੀਂ ਤੇ ਕੋਈ ਵਾਧਾ ਨਹੀਂ, ਸੋਚਦੇ ਕੀ ਆ ਤੇ ਬਣਦਾ ਕੀ ਆ?
ਹਾਂਜੀ।
ਚੌਵੀ ਘੰਟੇ ਟੈਨਸ਼ਨ ਬਣੀ ਰਹਿੰਦੀ ਆ।
ਹਾਂਜੀ।
ਬਾਬਾ ਕਹਿੰਦਾ ਕੀ ਆ, ਕਰਜ਼ੇ ਨਾਲ ਡੁੱਬੀ ਜਾਂਦੇ ਆ, ਕੋਈ ਰਾਹਦਾਰੀ ਨਹੀਂ ਮਿਲਦੀ।
ਹਾਂਜੀ। ਨਹੀਂ।
ਬਾਬਾ ਕਹਿੰਦਾ ਕੀ ਓਏ, ਪਿੰਡੇ ਤੇ ਨੀਲ ਪੈ ਜਾਂਦੇ ਸੀ ਭੈਣੇ, ਡੱਬ ਪੈ ਗਏ ਪੈ ਜਾਂਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਬਾਬਾ ਕਹਿੰਦਾ ਕੀ ਓਏ, ਦਬਾਂਗ ਦਬਾਅ ਵੀ ਪੈਂਦਾ। ਕਿਹਨੂੰ ਪੈਂਦਾ? ਪੈਂਦਾ ਸੀ ਏ।
ਮੇਰੇ ਹਸਬੈਂਡ ਹੀ ਲੱਗਦੇ।
ਤੁਹਾਡੇ ਹਸਬੈਂਡ ਆ?
ਹਾਂਜੀ।
ਚੱਲ ਬਾਬਾ।
One, two, three, four, ਚੱਕੜੇ।
ਲੈ ਭੈਣ ਮੇਰੀ, ਇਹ ਦੋ ਨਾ ਹੋ ਗਏ। ਰਾਹੁਲ ਜਾਂ ਰਜਿੰਦਰ ਨਾਂ ਕਿਹਦਾ ਤੁਹਾਡੇ?
ਮੇਰੇ ਸਾਈਡ।
ਉੱਚੀ ਬੋਲ ਭੈਣੇ।
ਤੇਰੇ ਹਸਬੈਂਡ ਦਾ।
ਹਾਂਜੀ।
ਬਾਬਾ ਹਸਬੈਂਡ ਦਾ ਰਾਹੁਲ ਹੈ ਕਿ ਰਜਿੰਦਰ?
ਰਜਿੰਦਰ।
ਰਜਿੰਦਰ, ਰਾਹੁਲ, ਰਾਹੁਲ, ਰਾਹੁਲ।
ਰਾਹੁਲ ਨਹੀਂ ਬਾਬਾ ਜੀ।
ਬਾਬਾ ਕਹਿੰਦਾ ਕੀ ਹੋਇਆ, ਘਰੋਂ ਪੈਸੇ ਗਾਇਬ ਹੋ ਗਏ ਸੀ, ਸੱਤ ਤੋਂ ਅੱਠ ਹਜ਼ਾਰ ਰੁਪਈਆ ਸੀ। ਕਦੋਂ ਹੋਏ ਸੀ? ਘਰੋਂ ਚੱਕੇ ਗਏ ਸੀ,
ਬਾਬਾ ਜੀ ਯਾਦ ਨਹੀਂ ਜੀ।
ਸਾਲ ਪਹਿਲਾਂ ਦੀ ਗੱਲ ਹੋ ਗਈ। ਬਾਬਾ ਕਹਿੰਦਾ ਕੀ ਹੋਇਆ, ਬਿਮਾਰ ਵਾਂਗੂ ਬਿਮਾਰ ਮੰਜੇ 'ਚ ਕੌਣ ਹੋ ਗਿਆ ਸੀ? ਟਾਈਫਾਇਡ ਮਲੇਰੀਆ ਬਹੁਤ ਜ਼ਿਆਦਾ ਵਿਗੜ ਗਿਆ ਸੀ, ਕਿਹਨੂੰ ਹੋ ਗਿਆ ਸੀ?
ਬਾਬਾ ਜੀ ਨਹੀਂ, ਇਹ ਤਾਂ ਨਹੀਂ ਹੋਈ ਸੀ, ਬੁਖਾਰ ਤਾਂ ਕਿਸੇ ਨੂੰ ਵੀ ਨਹੀਂ ਹੋਇਆ ਸੀ।
ਗੱਲ ਹੀ ਨਹੀਂ ਕਰਦੀ ਭੈਣ, ਸਾਰੀ ਪੁੱਛ ਸਹੀ ਹੈ, ਇਹਦੇ ਸਾਰਾ ਜ਼ੋਰ ਲੱਗ ਜਾਂਦਾ।
ਹਾਂਜੀ।
ਬਾਬਾ ਕਹਿੰਦਾ ਕੀ ਓਏ, ਘਰ ਦੇ ਵਿੱਚ ਖੂਨ ਦੇ ਛਿੱਟੇ ਆਏ ਦੇਖੇ ਸੀ, ਹੁਣ ਇਹ ਨਾ ਨਾ ਕਰੀ। ਬੋਲ।
ਹਾਂਜੀ, ਇਹ ਹਾਂਜੀ।
ਆਏ ਸੀ? ਚੁੰਨੀ ਬਲ ਗਈ ਸੀ, ਅੱਗ ਲੱਗੀ ਸੀ? ਬੋਲ।
ਹਾਂ ਹਾਂਜੀ ਲੱਗ ਗਈ ਸੀ।
ਬਾਬਾ ਕਹਿੰਦਾ ਕੀ ਓਏ, ਅੱਗ ਲੱਗੀ ਸੀ, ਦੀਵਾਰ ਤੇ ਫੋਟੋ ਬਲ ਗਈ ਸੀ? ਬੋਲ।
ਹਾਂਜੀ ਹਾਂਜੀ।
ਬਾਬਾ ਕਹਿੰਦਾ ਕੀ ਓਏ, ਦਰਬਾਰ ਤੇ ਅੱਗ ਲੱਗੀ ਸੀ, ਕੱਪੜਿਆਂ ਨੂੰ ਲੱਗੀ ਸੀ?
ਹਾਂਜੀ।
ਕਹਿ ਬਾਬਾ।
One, two, three, four, ਚੱਕ।
ਬਾਬਾ ਕਹਿੰਦਾ ਕੀ ਓਏ, ਐਕਸੀਡੈਂਟ ਵਾਂਗੂ ਐਕਸੀਡੈਂਟ ਹੋਇਆ ਸੀ, ਲੱਤ ਤੇ ਤੇ ਸਿਰ ਤੇ ਸੱਟ ਵੱਜੀ ਸੀ, ਕਿਹਦੇ ਵੱਜੀ ਸੀ? ਯਾਦ ਕਰ ਲਾ। ਇੱਕ ਗੱਲ ਦੱਸੀ ਭੈਣੇ ਸੋਚ ਕੇ, ਚਲਦੀ ਗੱਡੀ ਦਾ ਟਾਇਰ ਪਾਟਾ ਸੀ, ਗੱਡੀ ਭਰੀ ਸੀ, ਸੱਚ ਆ?
ਹਾਂਜੀ।
ਚੱਲ ਬਾਬਾ।
ਮੇਰੇ ਕਰਦ ਪਾਉ ਨਵੇੜੇ ਆਖਦੇ ਪਠਾਣੇ ਆ ਗਿਆ ਆ ਮਾਰ ਮੈਂ ਸੋਹਣੀ ਗੇੜੇ, ਆਖਦੇ ਪਠਾਣੇ ਆ ਗਿਆ ਆ ਮਾਰ ਮੈਂ ਸੋਹਣੀ ਗੇੜੇ, ਆਖਦੇ ਪਠਾਣੇ ਆ ਗਿਆ।
ਆਓ
ਬਾਬਾ ਕਹਿੰਦਾ ਕੀ ਓਏ ਭੁਲੇਖਾ ਪੈਂਦਾ ਬੰਦੇ ਦਾ ਤੇ ਬੁੜੀ ਦਾ ਪੈਂਦਾ।
ਹਾਂਜੀ।
ਬਾਬਾ ਕਹਿੰਦਾ ਕੀ ਓਏ ਮਰੇ ਗਲੇ ਵਿਆਹ ਸ਼ਾਦੀ ਘੱਟ ਵੱਟ ਮੇਲੇ ਵਿਖਦੇ ਆ, ਦਿਖਦੇ ਆ।
ਹਾਂਜੀ। ਹਾਂਜੀ। ਹਾਂਜੀ।
ਬਾਬਾ ਕਹਿੰਦਾ ਕੀ ਓਏ ਪੈਰਾਂ ਦਾ ਖੜਕਾ ਹੁੰਦਾ ਤੇ ਗੇਟ 'ਚ ਆਵਾਜ਼ ਪੈਂਦੀ ਹੈ, ਗੇਟ ਖੜਕਦਾ ਹੁੰਦੀ ਹੈ ਗੱਲ।
ਹਾਂਜੀ। ਹਾਂਜੀ।
ਬਾਬਾ ਕਹਿੰਦਾ ਕੀ ਬੁੜੀ ਦਿਖਾਈ ਦੇ ਜਾਂਦੀ ਆ, ਲਾਲ ਰੰਗ ਦਾ ਸੂਟ ਪਾ ਜਾਂਦਾ।
ਹਾਂਜੀ।
ਬੋਲ ਚੱਲ ਬਾਬਾ।
ਹਾਂਜੀ।
One two three four ਚੱਕ ਚੱਕ ਚੱਕ।
ਭੈਣੇ ਗੱਲ ਦੱਸੀ, ਸੁੱਖ ਪਈ ਆ, ਇੱਕੀ ਰੁਪਏ ਪੈ ਗਏ, ਗਿਆਰਾਂ ਰੁਪਏ ਪਏ ਆ
ਹਾਂਜੀ, ਮੰਦਰ ਚ।
ਮੰਦਰ 'ਚ ਪਾਇਆ ਜਗਰਾ ਕੋਟਲੇ ਵਾਲੀ ਸਰਕਾਰ ਦਾ।
ਹਾਂਜੀ।
ਚੱਲ ਬਾਬਾ
ਓ ਜੀ ਓ ਮੇਰੀ ਸਾਦਰੀਆਂ ਯੇ ਰਹਿ ਛੱਡ ਪਿਆ।
ਲੈ ਭੈਣ ਮੇਰੀ ਏ ਗੱਲ ਕਹਾਣੀ ਆਪਾਂ ਸਿੱਧੀ ਸਿੱਧੀ ਦੱਸ ਦਿੰਨੇ ਆ, ਕਿਉਂਕਿ ਪੁੱਛਾਂ ਬਹੁਤ ਪਈਆਂ। ਠੀਕ ਹੈ, ਬਾਬੇ ਦਾ ਹੁਕਮ ਆਇਆ। ਠੀਕ ਹੈ, ਇੱਕ ਤਾਂ ਤੁਹਾਡੇ ਘਰ ਤੇ ਕੀਤੇ ਕਿਰਾਏ ਦਾ ਚੱਕਰ ਚੱਲਿਆ ਪਿਆ, ਵਾਰ ਪਹਿਲਾਂ ਤੁਹਾਡੇ ਤੇ ਬਹੁਤ ਹੋਏ ਆ, ਹੋਇਆ ਨਾ। ਬਾਬਾ ਕਹਿੰਦਾ ਕੀ ਓਏ ਇੱਕ ਤੁਹਾਡੇ ਘਰ ਦੇ ਵਿੱਚ ਪ੍ਰੇਤ ਤੇ ਇੱਕ ਬੁੜੀ ਦਾ ਚੱਕਰ ਫਿਰਦਾ, ਬੁੜੀ ਫਿਰਦੀ ਤੁਹਾਡੇ ਘਰੇ। ਠੀਕ ਹੈ, ਸ਼ਾਰਟਕਟ 'ਚ ਸਿੱਧਾ ਹੀ ਦੱਸ ਦਿੰਨੇ ਆ। ਘਰ 'ਚ ਇਸੇ ਕਰਕੇ ਬਰਕਤ ਨੇ ਵਾਧਾ ਨੀਗਾ। ਪੈਰ ਦੀ ਮਿੱਟੀ ਚੱਕੀ ਹੋਈ ਆ ਤੇਰੇ ਘਰ ਵਾਲੇ ਦੀ, ਕੀਤੇ ਕਿਰਾਏ ਦਾ ਚੱਕਰ ਹੋਇਆ ਪਿਆ, ਕੰਮ ਕਾਰੋਬਾਰ ਠੱਪ ਕੀਤੇ ਪਏ ਆ। ਬਾਬਾ ਕਹਿੰਦਾ ਕੀ ਓਏ ਘਰ ਹੁੰਦਾ ਹੀ ਕੋਠੀ ਵਾਂਗੂ, ਉਹੀ ਵੇਖ ਗਿਆ। ਐਵੇਂ ਗੱਲ ਆ। ਚੱਲ ਬਾਬਾ।
One two three four ਚੱਕ। ਵੇ ਮੈਂ ਰੋਂਦੀ ਰਹਿੰਦੀ ਹਾਂ ਹੁਣ ਕੁਝ ਨਹੀਂ ਪੱਲੇ ਮੇਰੇ,
ਭੈਣ ਮੇਰੀ ਏ ਜੈ ਜੈਕਾਰ ਹੋ ਜੂਗੀ, ਬੇੜੇ ਪਾਰ ਹੋ ਜਾਣਗੇ। ਜਿਹੜੀ ਗੱਲ ਦੱਸਤੀ ਉਹ ਆ ਬਸ, ਠੀਕ ਹੈ। ਦੋ ਚਾਰ ਗੱਲਾਂ ਬਾਬਾ ਬਹਿ ਕੇ ਦੱਸ ਦਾਂਗੇ ਅਸੀਂ, ਠੀਕ ਹੈ। ਕੋਈ ਪੁੱਛਿਆ ਬਹੁਤ ਆ, ਮੱਥਾ ਟੇਕ ਕੇ ਬਹਿ ਜਾਓ ਭਾਈ, ਭਲਾ ਹੋ ਜਾਊਗਾ। ਜੇ ਭਲਾ ਨਾ ਹੋਵੇ ਜਾ ਬਾਬਾ ਕਹਦੀ ਐਵੇਂ ਚੇਲਾ ਸਿਰ ਮਾਰਦਾ ਸੀ। ਬਾਬਾ ਕਹਿੰਦਾ ਕੀ ਓਏ, ਚੌਂਕੀ ਲੱਗਦੀ ਸੱਪ ਵਾਲੀ ਦੇ ਵਿੱਚ ਵੀਰਵਾਰ ਨੂੰ, ਦੀਵਾਨ ਲੱਗਦਾ ਸਾਡਾ, ਚੌਂਕੀ ਤੇ ਆ ਜਿਓ। ਬਾਬਾ ਕਹਿੰਦਾ ਕੀ ਓਏ, ਜਿਵੇਂ ਕਹੋਗੇ ਉਵੇਂ ਹੀ ਹੋ ਜਾਊਗਾ, ਸਾਰਾ ਕਰਦਾ ਸੈੱਟ ਹੋ ਜਾਊਗਾ, ਜੈ ਜੈਕਾਰ ਤੇ ਬੇੜੇ ਪਾਰ ਹੋ ਜਾਣਗੇ ਭਾਈ। ਚੱਲ ਬਾਬਾ।
ਧੰਨਵਾਦ। ਤਾੜੀ ਮਾਰਦਿਆ ਕਰੋ ਜੀ ਸਾਰੀ ਸੰਗਤ।